ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ। ਅਸੀਂ ਤੇ ਜਿੰਨਾ ਵੀ ਉਹ ਦੇ ਗਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਹੋਰ ਵੀ ਕਿਹਾ ਵੀ ਜੋ ਘਰ ਮਕਾਨ ਵੀ ਤੁਹਾਡੇ ਬਰਬਾਦ ਹੋਏ ਨੇ ਗਰੀਬ ਲੋਕਾਂ ਦੇ, ਉਹਨਾਂ ਦੀ ਵੀ ਮਦਦ ਕੀਤੀ ਜਾਏਗੀ। ਅਸੀਂ ਤੇ ਮਜ਼ਦੂਰਾਂ ਦੀ ਵੀ ਮਦਦ ਮੰਗ ਕੇ ਆਏ ਹਾਂ ਵੀ ਜੇ ਖੇਤੀ ਖਤਮ ਹੋ ਗਈ ਤੇ ਮਜ਼ਦੂਰਾਂ ਦਾ ਵੀ ਰੁਜ਼ਗਾਰ ਖਤਮ ਹੋ ਗਿਆ ਵਿਚਾਰਿਆਂ ਦਾ। ਉਹ ਵੀ ਸਾਡੇ ਭਰਾ, ਸਾਡੇ ਆਸਰੇ ਦੇ ਨਾਲ ਹੀ ਰਲ ਮਿਲ ਕੇ ਅਸੀਂ ਕੰਮ ਕਰਦੇ ਹਾਂ। ਕਿਸਾਨ ਦਾ ਤੇ ਮਜ਼ਦੂਰ ਦਾ ਤੇ ਨੌ ਮਾਸ ਦਾ ਰਿਸ਼ਤਾ ਜੀ। ਅਸੀਂ ਤੇ ਸਾਰਿਆਂ ਦੇ ਭਲੇ ਦੀ ਗੱਲ ਕਰਕੇ ਆਏ ਹਾਂ ਤੇ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਵੀ ਤੁਹਾਡੇ ਸਾਰਿਆਂ ਦੀ ਨਾਲ ਸੈਂਟਰ ਸਰਕਾਰ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਦੇਖੋ, ਹੁਣ ਇਹਦੇ ਵਿੱਚ ਜੇ ਸੋਲਾਂ ਸੌ ਕਰੋੜ ਰੁਪਈਆ ਸੈਂਟਰ ਨੇ ਦੇਤਾ, ਕੋਈ ਪੰਜਾਬ ਵਾਲੇ ਵੀ ਆਪਣਾ ਹੱਲਾ ਮਾਰਨ ਨਾਲ, ਇਹ ਵੀ ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਵਾ ਵੀ ਔਖੀ ਘੜੀ ਦੇ ਵਿੱਚ ਸਾਰਾ ਦੂਜੇ ਨੂੰ ਨਾ ਆਖਿਆ ਜਾਏ ਵੀ ਭਰਾ ਤੂੰ ਹੀ ਦੇ। ਜੇ ਸੋਲਾਂ ਸੌ ਨਾ ਦੇਤਾ, ਦਸ ਵੀਹ ਕਰੋੜ ਇਹ ਵੀ ਨਾਲ ਪਾਉਣ ਤੇ ਆਪੇ ਲੋਕਾਂ ਦਾ ਭਲਾ ਹੋ ਜੇ।
ਵਧੀਆ ਗੱਲ ਹੋਈ ਅੰਦਰ, ਸੰਤੁਸ਼ਟ ਹੋ?
ਬਹੁਤ ਬਹੁਤ ਜ਼ਿਆਦਾ। ਅਸੀਂ ਦੂਰ ਬੈਠੇ ਸਾਂ, ਉਹਨਾਂ ਨੇ ਬੁਲਾ ਕੇ ਸਾਨੂੰ ਆਪਣੇ ਨਾਲ ਬਿਠਾ ਕੇ, ਬਿਲਕੁਲ ਨਜ਼ਦੀਕ ਘਰ ਵਾਂਗੂ ਬਿਠਾ ਕੇ ਸਾਡੀ ਕੱਲੇ ਕੱਲੇ ਉੱਨੀ ਵੀਹ ਕਿਸਾਨ ਆ, ਅਸੀਂ ਸਾਰਿਆਂ ਦੀ ਕੱਲੇ ਕੱਲੇ ਦੀ ਗੱਲ ਸੁਣੀ ਆ, ਕੱਲੇ ਕੱਲੇ ਨੂੰ ਟਾਈਮ ਦਿੱਤਾ ਬੋਲਣ ਦਾ। ਇਹ ਤੇ ਬਾਅਦ ਆ ਵੀ ਅਸੀਂ ਪੂਰੇ ਆਪਣੇ ਇਲਾਕੇ ਦੀ ਮੰਗ ਰੱਖੀ ਆ, ਜੋ ਜੋ ਸਾਡੇ ਇਲਾਕੇ ਦੇ ਵਿੱਚ ਮੰਗਾਂ ਨੇ ਮੇਨ, ਵੀ ਜਿਹੜੀਆਂ ਹਰ ਪ੍ਰਭਾਵਿਤ ਨੇ, ਵੀ ਜਿੱਦਾਂ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਆ। ਅਸੀਂ ਦੱਸਿਆ ਉਹਨਾਂ ਨੂੰ ਵੀ ਅਸੀਂ ਲਿਮਟਾਂ ਦਾ ਵਿਆਜ ਵੀ ਲੋਕਾਂ ਨੇ ਚੁੱਕਿਆ, ਨਹੀਂ ਤਾਰ ਸਕਦੇ ਲੋਕ, ਫਸਲ ਦੇ ਉੱਤੋਂ ਤਾਰਨਾ, ਫਸਲ ਸਾਰੀ ਬਰਬਾਦ ਹੋ ਗਈ ਆ, ਤੇ ਇਹਦੇ ਵੱਲ ਵੀ ਧਿਆਨ ਰੱਖਿਆ ਜਾਏ। ਜੋ ਸਾਡੇ ਬੰਨ ਨੇ ਪਹਿਲਾਂ ਬਣੇ, ਕਦੀ ਦਸ ਸਾਲ ਤੋਂ ਕਿਸੇ ਸਰਕਾਰ ਨੇ ਇੱਕ ਇੱਕ ਮੁੱਠ ਮਿੱਟੀ ਨਹੀਂ ਪਾਈ, ਉਹ ਵੀ ਮਜ਼ਬੂਤ ਕੀਤੇ ਜਾਣ। ਇੱਕ ਸਾਡਾ ਨਵਾਂ ਬੰਨ ਆ ਪੰਜ ਚਾਰ ਕਿਲੋਮੀਟਰ ਦਾ ਦਰਿਆ ਦੇ ਲਾਗੇ, ਉਹ ਵਧੀਆ ਮਜ਼ਬੂਤ ਬਣਾਇਆ ਜਾਏ। ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਵੀ ਇਸ ਗੱਲ ਦਾ ਤੁਹਾਨੂੰ ਕਿਤੇ ਕਮੀ ਕੋਈ ਨਹੀਂ ਆਉਣ ਦਿੱਤੀ ਜਾਏਗੀ। ਧੰਨਵਾਦ।
ਤੇ ਪਸ਼ੂ ਡੰਗਰ ਦੀ ਵੀ ਗੱਲ ਜ਼ਿਕਰ ਕੀਤਾ ਗਿਆ ਅੰਦਰ?
ਬਿਲਕੁਲ, ਵੀ ਜੋ ਜੋ ਵੀ ਨੁਕਸਾਨ ਹੋਇਆ, ਕੱਲੇ ਕੱਲੇ ਚੀਜ਼ ਦੀ ਤੁਹਾਡੀ ਭਰਪਾਈ ਕੀਤੀ ਜਾਏ।